ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ। ਇਹ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਬਰਗਾੜੀ ਸ਼ਹਿਰ ਦੇ ਬਿਲਕੁਲ ਨੇੜੇ ਜੇ ਕਰਕੇ ਵਸਿਆ ਹੋਇਆ ਨਗਰ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਗੁਰਪ੍ਰੀਤ ਬਾਈ ਦਾ ਨਾਮ ਆ ਤੇ ਵਪਾਰ ਦਾ ਵੀਰ ਦਾ ਕੰਮ ਆ। ਉਸ ਵਪਾਰ ਲਾਈਨ ਦੇ ਵਿੱਚ ਆਈ ਹੋਈ ਹੈ ਇੱਕ ਮੱਝ ਦੇ ਦਰਸ਼ਨ ਕਰਵਾਉਣੇ ਆ ਮਿੱਤਰੋ। ਇਹ ਤੀਜਾ ਸੂਆ ਸੂਈ ਆ, ਮਗਰ ਇਹਦੇ ਕੱਟੀ ਆ, 20 ਤੋਂ 25 ਦਿਨਾਂ ਦਾ ਕੱਟਾ ਇਹਦੇ ਮਗਰ ਆ, 25 ਦਿਨਾਂ ਦਾ, ਮਹੀਨੇ ਤੋਂ ਥੱਲੇ ਥੱਲੇ ਦਾ ਇਹਦਾ ਸੂਆ ਵਾ ਮਿੱਤਰੋ। ਦੁੱਧ ਕੰਡੇ ਤੋਲਣ ਵਾਲਾ 9.5, 10 ਕਿਲੋ ਇਹਦੇ ਥੱਲੇ ਤਿਆਰ ਆ। ਚਵਾਈ ਚੁਈ ਦੀ ਓਕੇ ਦੀ ਰਿਪੋਰਟ ਆ, ਲੇਵੇ ਭਾਂਡੇ ਨੂੰ ਸਾਫ ਸੁਥਰੀ ਆ ਜਿੰਨੀ ਹੈਗੀ ਆ ਮਿੱਤਰੋ। ਕੱਦ ਕਾਠ ਦੇ ਵਿੱਚ ਵੀ ਚੰਗੀ ਆ, ਬਾਡੀ ਬਣਤਰ ਦੇ ਵਿੱਚ ਵੀ ਚੰਗੀ ਆ। ਥੋੜੀ ਜਿਹੀ ਮੈਂਹ ਜੀ ਨਹੀਂ ਲਾਇਆ, ਪੱਠੇ ਨਹੀਂ ਖਾਧੇ ਬਾਈ ਹੁਣੀਆਂ ਦੇ, ਓਪਰਾ ਕਰਦੀ ਆ। ਦੁੱਧ ਜਿਹੜੇ ਭਰਾ ਦੇ ਕੋਲੇ ਖਾਣ ਲੱਗ ਜੂਗੀ 10 11 ਕਿਲੋ ਖੁੱਲਾ ਡੁੱਲਾ ਦਈ ਜਾਊਗੀ। ਚੋਣ ਚਾਣ ਚੰਗਾ ਲੱਗਾ ਹੋਇਆ ਵਾ। ਰੇਟ ਆ ਜਿਹੜਾ ਉਹ ਇਹਦਾ 85,000 ਰੁਪਈਆ ਵਾ, ਵਿੱਚੋਂ ਮਾਣ ਤਾਣ ਹੋ ਜਾਊਗਾ ਮਿੱਤਰੋ। ਇਹ ਮੱਝ ਬਾਈ ਗੁਰਪ੍ਰੀਤ ਦੇ ਕੋਲੇ ਬੁਰਜ ਜਵਾਹਰ ਸਿੰਘ ਵਾਲੇ ਪਿੰਡ ਦੇ ਵਿੱਚ ਖੜੀ ਹੋਈ ਆ। ਜਿਹੜੇ ਭਰਾ ਨੂੰ ਚਾਹੀਦੀ ਆ, ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਸਕਦੇ ਆ ਤੇ ਗੱਲਬਾਤ ਕਰਕੇ ਮੈਂਹ ਨੂੰ ਖਰੀਦ ਸਕਦੇ ਆ। ਲੈ ਵੀ ਪੁੱਤ, ਇਹਨੂੰ ਤੋਰ ਕੇ ਤਾਂ ਨਹੀਂ ਵਿਖਾਇਆ ਜਾਣਾ, ਪਰ ਕੈਮਰਾ ਨਜ਼ਦੀਕ ਤੋਂ ਲਾ ਕੇ। ਲੈ ਵੀ ਸਾਬੀ, ਤੋਰੀਂ ਮਾੜੀ ਜਿਹੀ, ਖੋਲ੍ਹੀਂ ਇਹਨੂੰ ਵੀਰ ਬਣ ਕੇ, ਵਿਖਾਈਂ ਮਾੜਾ ਜਿਹਾ ਇਹਨੂੰ, ਕੱਢੀਂ ਬਾਹਰ ਨੂੰ ਇਹਨੂੰ, ਵਿਖਾ ਦੇ, ਵਿਖਾ ਦੇ ਕੋਈ ਨਾ। ਲੈ ਵੀ ਤੋਰ ਕੇ ਵਿਖਾ ਦਈਏ ਆਪਾਂ ਇੱਕ ਵਾਰੀ, ਤੁਹਾਨੂੰ ਮੈਂ ਦਰਸ਼ਨ ਕਰਵਾ ਹੀ ਦਿੰਨਾ। ਅੱਜ ਸਾਨੂੰ ਸਾਰੇ ਕੰਮ ਆਪ ਹੀ ਕਰਨੇ ਪੈਣੇ ਆ, ਹੁਣ ਖੋਲ ਕੇ ਵੀ ਅਸੀਂ ਆਪ ਹੀ ਵਿਖਾਇਆ ਕਰਨੀਆਂ, ਵੇਖੀ ਜਾਇਓ ਬਸ। ਇਹਦਾ ਸਾਬੀ ਰੱਸਾ ਤੇਰੇ ਤੋਂ ਹੁਣੇ ਛੁਡਾ ਗਈ। ਤਾਕਤ ਵਾਲੀ ਆ, ਤਗੜੀ ਆ ਮੱਝ ਕਹਿੰਦਾ। ਲੈ ਜਾ ਵੀ ਪਿੰਡ ਦੇ ਸੰਧੂਆ। ਹਾਂ ਲੈ ਲੈ। ਲੈ ਮਿੱਤਰੋ ਦੇਖ ਸਕਦੇ ਆ, ਜਿਹੜੇ ਭਰਾ ਨੂੰ ਘਰੇ ਦੁੱਧ ਪੀਣ ਨੂੰ ਚਾਹੀਦੀ ਆ, ਤੁਸੀਂ ਬਾਈ ਹੁਣਾਂ ਨਾਲ ਰਾਬਤਾ ਕਾਇਮ ਕਰ ਲਿਆ ਜੇ, ਕਿਉਂਕਿ ਮੈਨੂੰ ਮਤਲਬ ਕੱਦ ਕੁੱਦ ਮੈਂਹ ਦਾ, ਲੇਵਾ ਲੂਵਾ ਚੰਗਾ ਵਾ, ਬਾਡੀ ਬਣਤਰ ਦੀ ਮੈਂਹ ਖੁੱਲੀ ਡੁੱਲੀ ਆ, ਪੱਠੇ ਪੁੱਠੇ ਚੱਕ ਕੇ ਮੈਂਹ ਟੌਰਾਂ ਨਾਲ ਦੁੱਧ ਪੀਣ ਵਾਲੇ ਬੰਦੇ ਦੇ ਫੁੱਲ ਕੰਮ ਦੀ ਮੈਂਹ, ਘਾਟੇ ਵਾਲਾ ਸੌਦਾ ਨਹੀਂ, ਕਿਉਂਕਿ ਪੁੜਾ ਪੁੜਾ ਮੈਂਹ ਦਾ ਚੰਗਾ ਪਿਆ, ਹੱਡਾਂ ਪੈਰਾਂ ਦੀ ਮੈਂਹ ਖੁੱਲੀ ਡੁੱਲੀ ਪਈ ਆ। ਨੰਬਰ ਮੈਂ ਬਾਈ ਗੁਰਪ੍ਰੀਤ ਦਾ ਤੁਹਾਨੂੰ ਦੱਸ ਦੇਣਾ, ਜਿਹੜੇ ਨੰਬਰ ਤੇ ਤੁਸੀਂ ਰਾਬਤਾ ਕਾਇਮ ਕਰਨਾ ਵਾ ਮਿੱਤਰੋ। ਨੰਬਰ ਹੈਗਾ ਵਾ 9915844439, 991584414 439, ਸੌਰੀ, 9915814439 ਬਾਈ ਦਾ ਨੰਬਰ ਹੈ। ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਗੱਲਬਾਤ। ਪਿੰਡ ਬੁਰਜ ਜਵਾਹਰ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ ਬੜੇ ਨੇ।